ਅੱਛਾ ਕੌਸ਼ਲ ਸਾਹਿਬ, ਅੱਜ ਦੀ ਮੀਟਿੰਗ ਦਾ ਤੁਹਾਡਾ ਕੀ ਮੁੱਦਾ ਸੀਗਾ?
ਹਾਂਜੀ, ਅੱਜ ਸਾਡੀ ਜਿਹੜੀ ਆ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੀ ਜਿਹੜੀ ਮਹੀਨਾਵਾਰ ਮੀਟਿੰਗ ਸੀ, ਥੋੜਾ ਲੇਟ ਹੋ ਗਏ, ਇੱਕ ਮਹੀਨਾ ਪਿਛਲੇ ਮਹੀਨੇ ਆਪਾਂ ਨਹੀਂ ਕਰ ਪਾਏ। ਅੱਜ ਸਾਡੀ ਜਿਹੜੀ ਮੰਥਲੀ ਮੀਟਿੰਗ ਸੀਗੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੰਜਾਬ ਟੀਮ ਦੀ ਅ, ਜ਼ਿਲ੍ਹਾ ਇਕਾਈ ਔਰ ਜਿਹੜੇ ਅਹੁਦੇਦਾਰ ਬਲਾਕ ਪ੍ਰਧਾਨਾਂ ਦੀ, ਕੇਵਲ ਤੇ ਕੇਵਲ ਅਹੁਦੇਦਾਰਾਂ ਦੀ ਮੀਟਿੰਗ ਅੱਜ ਬੁਲਾਈ ਸੀਗੀ, ਅ, ਕਿਉਂਕਿ ਅਸੀਂ ਦਿੱਲੀ ਜਿਹੜਾ ਜੰਤਰ ਮੰਤਰ ਤੇ ਧਰਨਾ ਚੱਲ ਰਿਹਾ ਸੀਗਾ ਵੀਹ ਫਰਵਰੀ ਤੇਈ ਤੋਂ, ਔਰ ਉਹਦੇ ਬਾਅਦ ਜਿਹੜਾ ਅਸੀਂ ਉੱਥੋਂ ਪੋਸਟਪੋਨ ਕੀਤਾ, ਚੁੱਕਿਆ ਧਰਨਾ ਟਿਲ ਜਿਹੜਾ ਅਗਲੀ ਅ, ਚੋਣ ਜਾਬਤਾ ਲੱਗਣ ਦੇ ਕਾਰਨ। ਉਹ ਧਰਨੇ ਦੇ ਵਿੱਚ ਕਿੱਦਾਂ ਸਾਡਾ ਸਾਥ ਦਿੱਤਾ, ਕਿੰਨਾਂ ਨੇ ਨਹੀਂ ਦਿੱਤਾ, ਕਿ- ਕਿੰਨਾਂ ਨੇ ਲੱਤਾਂ ਖਿੱਚੀਆਂ, ਅਸੀਂ ਉਹਦੇ ਤੇ ਚਰਚਾ ਕੀਤੀ ਹੈ ਅੱਜ ਆਪਣੀ ਗੁਰਦਾਸਪੁਰ ਦੀ ਟੀਮ ਨਾਲ ਕਿ ਕਿਵੇਂ ਸਾਡੀਆਂ ਕਿੱਥੇ ਗਲਤੀਆਂ ਰਹਿ ਗਈਆਂ ਨੇ ਤੇ ਕਿਵੇਂ ਅੱਗੇ ਤੋਂ ਅਸੀਂ ਇੰਪਰੂਵ ਕਰਨਾ। ਬਾਕੀ ਅੱਜ ਅਸੀਂ ਆਪਣੇ ਸਾਬਕਾ ਸੈਨਿਕਾਂ ਦੇ ਮੁੱਦਿਆਂ ਤੇ ਚਰਚਾ ਕੀਤੀ ਹੈ, ਸਾਡੇ ਜੇਸੀਓ ਜਵਾਨਾਂ ਨਾਲ ਆ ਰਹੀਆਂ ਮੁਸ਼ਕਲਾਂ ਦੇ ਬਾਰੇ, ਸਪੈਸ਼ਲੀ ਜਿਹੜੀ ਹੈ ਜਿਹੜੀ ਅ, ਆਪਣਾ ਹਰਦੋ ਸੰਧੀ ਰੋਡ ਤੇ ਕੰਟੀਨ ਹੈ ਅ, ਭੋਲਾ ਦਾ ਬਾਗ, ਉਹ ਕੰਟੀਨ ਚੁੱਕੀ ਗਈ ਹੈ। ਉਹਦੇ ਬਾਰੇ ਵੀ ਅ, ਸਾਡੇ ਸਾਬਕਾ ਸੈਨਿਕਾਂ ਨੇ ਅ, ਜਿਹੜੀ ਹੈ ਉਹ ਪੁਆਇੰਟ ਰੱਖੇ ਨੇ ਕਿ ਉਹ ਕੰਟੀਨ ਦੁਬਾਰਾ ਉੱਥੇ ਆਉਣੀ ਚਾਹੀਦੀ ਹੈ। ਉਹ ਆਪਾਂ ਸਟੇਸ਼ਨ ਕਮਾਂਡਰ ਆਲਰੇਡੀ ਮਿਲ ਚੁੱਕੇ ਆ, ਉਹਦੇ ਬਾਰੇ ਅਸੀਂ ਪੂਰਾ ਕਲੀਅਰ ਕਰਤਾ ਕਿ ਕੀ ਉਹ ਥੋੜਾ ਜਿਹਾ ਲੀਗਲੀ ਪ੍ਰੋਬਲਮ ਆ ਰਹੀ ਹੈ। ਉਹ ਕੰਟੀਨ ਵੀ ਜਲਦੀ ਜਿਹੜੀ ਆ ਉੱਥੇ ਖੁੱਲੇਗੀ, ਕਿਉਂਕਿ ਉਹਦੇ ਵਿੱਚ ਪੂਰਾ ਦੇ- ਜਿਹੜੇ ਜ਼ਿਲ੍ਹੇ ਦੇ ਸਾਬਕਾ ਸੈਨਿਕ ਬਜ਼ੁਰਗ ਮਾਤਾ ਭੈਣਾਂ, ਉਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਅ, ਦਿੱਲੀ ਤਿਬੜੀ ਕੈਂਟ ਜਿਹੜਾ ਦੂਰ ਹੋਣ ਕਰਕੇ ਉਹਨਾਂ ਦੂਰ ਜਾਣਾ ਪੈਂਦਾ। ਤੇ ਹੋਰ ਵੀ ਜੇਸੀਓ ਜਵਾਨਾਂ ਦੇ ਮੁੱਦੇ ਆ। ਬਾਕੀ ਇਲੈਕਸ਼ਨ ਬਾਰੇ, ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਇਹਦੇ ਬਾਰੇ ਵੀ ਵਿਚਾਰ ਚਰਚਾ ਹੋਈ ਹੈ ਖੁੱਲ੍ਹ ਕੇ। ਅ, ਸਾਡੇ ਸਾਰੇ ਸਾਬਕਾ ਆਮ ਸਹਿਮਤੀ ਬਣੀ ਹੈ ਕਿ ਆਪਾਂ ਜਿਹੜਾ ਅ, ਜਿਹੜੀ ਸਾਡੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਹੈ, ਬਿਲਕੁਲ ਨਾਨ ਪੋਲੀਟੀਕਲ ਹੈ, ਲੇਕਿਨ ਫਿਰ ਵੀ ਸੰਵਿਧਾਨ ਨੇ ਜੋ ਅਧਿਕਾਰ ਦਿੱਤੇ, ਆਪਾਂ ਵੋਟ ਕਿਤੇ ਨਾ ਕਿਤੇ ਪਾਉਣੀ ਹੈ। ਤੇ ਉਹਦੇ ਵਾਸਤੇ ਅਸੀਂ ਜੋ ਸਾਡੇ ਜੇਸੀਓ ਜਵਾਨਾਂ ਦੇ ਮੁੱਦੇ ਆ, ਜੋ ਅਸੀਂ ਵੀਹ ਫਰਵਰੀ ਤੋਂ ਬੈਠੇ ਹੋਏ ਆ ਦਿੱਲੀ ਜੰਤਰ ਮੰਤਰ ਤੇ, ਉਹਦੇ ਵਾਸਤੇ ਜਿਹੜੀ ਵੀ ਪੋਲੀਟੀਕਲ ਪਾਰਟੀ ਸਾਡੀ ਆਵਾਜ਼ ਉਠਾਏਗੀ, ਜਿਵੇਂ ਕਿ ਸਾਡੇ ਮੇਨ ਮੁੱਦੇ ਆ equal M S P, equal pay factor ਸੱਤਵਾਂ, ਤੇ ਉਹਦੇ ਬਾਅਦ ਇਕੁਅਲ ਡਿਸੇਬਿਲਟੀ ਪੈਨਸ਼ਨ ਆ, ਜਿਹੜੀ ਅਗਨੀਪਥ ਯੋਜਨਾ ਹੈ, ਉਹ ਇਹ ਇਹਨਾਂ ਸਾਰੇ ਮੁੱਦਿਆਂ ਤੇ ਜੋ ਵੀ ਪਾਰਟੀ ਸਾਨੂੰ ਆਸ਼ਵਾਸਨ ਦਵਾਏਗੀ, ਇੱਕ ਇੱਕ ਲੀਗਲੀ ਤੌਰ ਤੇ ਐਫੀਡੇਵਿਟ ਦੇਗੀ ਕਿ ਅਸੀਂ ਇਹ ਮੁੱਦੇ ਜਿਹੜੇ ਉਠਾਵਾਂਗੇ, ਤੇ ਆਪਾਂ ਉਹ ਪਾਰਟੀ ਦਾ ਬਾਹਰੀ ਤੌਰ ਤੇ ਸਮਰਥਨ ਕਰਾਂਗੇ। ਬਾਕੀ ਬਿਲਕੁਲ ਸਾਡੀ ਨਾਨ ਪੋਲੀਟੀਕਲ ਸੰਸਥਾ ਹੈ, ਆਪਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਨਾ ਜੁੜਨਾ ਹੈ, ਨਾ ਅੱਜ ਤੱਕ ਅਸੀਂ ਜੁੜੇ ਆ। ਤੇ ਠੀਕ ਹੈ, ਵੋਟ ਪਾਉਣੀ ਹੈ, ਵੋਟ ਆਪਾਂ ਉਹਨੂੰ ਪਾਵਾਂਗੇ ਜਿਹੜਾ ਸਾਡੀਆਂ ਇਹ ਮੰਗਾਂ ਦੇ ਉੱਤੇ, ਅ, ਜਿਹੜੇ ਹੱਕੀ ਮੰਗਾਂ ਵਾਸਤੇ ਜਿਹੜੇ ਸਾਨੂੰ ਆਸ਼ਵਾਸਨ ਦਵਾਏਗੀ, ਉਹ ਵੀ ਲੀਗਲੀ ਤੌਰ ਤੇ ਆਪਾਂ ਐਫੀਡੇਵਿਟ ਲਵਾਂਗੇ। ਉਹਦੇ ਬਾਅਦ ਅਗਰ ਕੋਈ ਵੀ ਪਾਰਟੀ ਨਹੀਂ ਆਉਂਦੀ ਤੇ ਆਪਾਂ ਜਿਹੜਾ ਵਾ ਬਿਲਕੁਲ ਨੋਟਾ ਦਾ ਬਟਨ ਦਬਾਵਾਂਗੇ, ਆਪਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ।
ਸਾਬਕਾ ਸੈਨਿਕ ਸੰਘਰਸ਼ ਕਮੇਟੀ ਜਿੰਦਾਬਾਦ।